डिप्टी कमिश्नर न कल डिप्टी कमिश्नर वर्चुअल कॉन्फ्रेंस से गल हुई है कोई एक डिस्ट्रिक्ट भी असं छोड़या नहीं इस करके टाइम लग गया चाहे पानी आया जा नहीं आया चाहे कोई नुकसान होया जा नहीं होया ਪਰ ਜਿਸਕੇ ਕੋਈ ਡਿਸਟ੍ਰਿਕਟ ਜਿਹੜਾ ਉਹ ਛੱਡਿਆ ਨਹੀਂ ਸੋ ਸਾਰੇ ਸੈਕਟਰੀਜ਼ ਸਾਰੇ ਡਿਪਾਰਟਮੈਂਟਸ ਦੇ ਡਿਪਾਰਟਮੈਂਟਲ ਹੈਡ ਇੱਥੇ ਮਜੂਦ ਸੀ ਮੇਰੇ ਕੋਲ ਸੋ ਕੁਸਟਨ ਪਹਿਲਾਂ ਮੈਂ ਐਲਾਨ ਕੀਤਾ ਸੀਗਾ ਕਿ ਖਰਾਬਾ ਜਿਹੜਾ ਹੋਇਆ ਫਸਲਾਂ ਦਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਉਹ ਸਾਰੇ ਸੂਬਿਆਂ ਦੇ ਮਕਾਬਲੇ ਸਭ ਤੋਂ ਵੱਧ ਕਿਸਾਨਾਂ ਨੂੰ 20000 ਰੁਪਏ ਪਰ ਏਕੜ ਦੇਊਗੀ ਪੰਜਾਬ ਦੇ ਇਤਿਹਾਸ 'ਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਪਰ ਮੁਆਵਜ਼ੇ ਦਾ ਕੱਲਾ ਐਲਾਨ ਨਹੀਂ ਹੋਊਗਾ ਕਈ ਵਾਰੀ ਐਲਾਨ ਹੀ ਰਹਿ ਜਾਂਦਾ ਹੈ ਪਹਿਲਾਂ ਵਾਲੀਆਂ ਸਰਕਾਰਾਂ ਚ 26 26 ਰੁਪਏ ਦੇ 40 40 ਰੁਪਏ ਦੇ ਚੈੱਕ ਵੀ ਮਿਲੇ ਨੇ ਜਖਮਾਂ ਤੇ ਲੂਣ ਭੁੱਕਦੇ ਨੇ ਫਿਰ ਉਹ ਜਦ ਹਾਲ ਹਾਲ 1.5 ਸਾਲ ਅਫਸਰਾਂ ਦੇ ਚੱਕਰ ਮਾਰੀ ਜਾਓ ਖੱਜਲ ਖਵਾਰੀਆਂ ਕਰੀ ਜਾਓ ਪਰ ਮਿਲਦਾ ਨਹੀਂ ਸੀ ਚੈੱਕ ਇਧਰ ਉਧਰ ਕਰ ਲੈਂਦੇ ਸੀ ਕੁਝ ਨਾ ਕੁਝ ਸੋਚ ਪੀੜਤਾ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ ਅਰੋਬੀ ਟਾਈਮ ਤੇ ਜਦੋਂ जखम ਅੱਲੇ ਨੇ ਪੱਟੀ ਉਹਦੀ ਹੋਣੀ ਚਾਹੀਦੀ ਹੈ ਸਵਜ ਨੇ ਸਾਰੇ ਅਫਸਰਾਂ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਹੁਣ ਜਿੱਥੇ ਜਿੱਥੇ ਪਾਣੀ ਘਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗਰਵਾੜੀਓ ਜਿਹਦੇ ਵਿੱਚ ਪਸ਼ੂਆਂ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਘਰਾਂ ਦਾ ਨੁਕਸਾਨ ਉਹ ਸਾਨੂੰ ਕਰਕੇ ਦਿਓ ਕਿਉਂਕਿ ਮੈਂ ਖੁਦ ਇੱਕ ਜ਼ਿੰਮੇਵਾਰ ਪਰਿਵਾਰ ਦਾ ਕਿਸਾਨ ਪਰਿਵਾਰ ਦਾ ਪੁੱਤ ਹਾਂ ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਹੈ ਕਿ ਰੋਟੀ ਨਹੀਂ ਪੱਕਦੀ ਹੁੰਦੀ ਸੀ ਘਰੇ ਤੇ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਤਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੁਣ ਕਿਉਂਕਿ ਰੋਟੀ ਉਸ ਦਿਨ ਪੱਕਦੀ ਨਹੀਂ ਸੀ ਘਰੇ ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ मैं उन्हें चिर चाहे इन्ना नहीं सौंगा जिन्ना चर मुआवजा नहीं देता मैं जो वादा किया अज मैं आदेश दीह तो चाली दिन के सारा चाहे पानी आया चाहे नहीं आया तीह तो चाली दिन सारा साढ़े कोपैशल गिरदारी का डाटा आ जाएगा ਚੈੱਕ ਸਾਡੇ ਕੋਲ ਤਿਆਰ ਪਏ ਨੇ ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ ਫਸਲ ਦਾ ਨੁਕਸਾਨ ਹੋ ਗਿਆ ਤਾਂ 20000 ਰੁਪਏ ਪਰ ਏਕੜ ਮਿਲੂਗਾ ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਸੀ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ। ਜਿਨ੍ਹਾਂ ਦੀ ਚਲਦੀ ਹੁੰਦੀ ਹੈ ਥੋੜੀ-ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਅਸੀਂ ਹਫ਼ਤੇ ਦਾ ਟਾਈਮ ਦੇਵਾਂਗੇ। ਜਿੱਥੇ 100% ਨੁਕਸਾਨ ਹੋ ਗਿਆ। 1 ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ ਵਧਾਵਾਂਗੇ ਵੀ ਐਸਡੀਆਰਐਫ ਦੇ ਵਿੱਚ 800 ਰੁਪਏ ਆ ਮਾ ਆਉਜਾ ਮਿਲਦੇ ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ ਉਹ ਕਹਿੰਦੇ ਜੀ ਪ੍ਰੋਸੈਸ ਤਾਂ ਬਹੁਤ ਦੇਰ ਰੱਖੇ ਨੇ ਪਹਿਲਾਂ ਹੀ 6800 ਰੁਪਏ ਦਿੰਦੇ ਆ ਜੀ ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਐਸ ਡੀ ਐਫ ਦੇ ਰੇਟ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ ਅਸੀਂ 6800 ਨੂੰ ਵਧਾ ਕੇ 40000 ਰੁਪਏ ਕਰ ਰਹੇ ਹਾਂ 40000 ਮਿਨੀਮਮ ਜੇ ਜਿਹੜੇ ਪਸ਼ੂ ਹੜਾਂ ਚ ਬਹਿ ਗਏ ਜੇ ਗਾਂ ਜਾਂ ਮੱਝ ਹਣਜ ਮਰ ਜਾਂਦੀ ਹੈ ਤਾਂ 30500 ਰੁਪਿਆ ਦਾ ਮੁਆਵਜ਼ਾ ਦਿੱਤਾ ਜਾਊਗਾ ਬਾਕੀ ਪਸ਼ੂਆਂ ਦਾ ਨਿਯਮ ਅਨੁਸਾਰ ਵਧਾ ਕੇ ਅਸੀਂ ਲੋਕਾਂ ਨੂੰ ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗ ਗਿਆ ਹੈ ਤਾਂ ਇੰਨੇ ਪਰਸੈਂਟ ਚੋਇਆ ਜੇ ਉਸ ਘਰ ਦੇ ਵਿੱਚ ਬੰਦਾ ਰਹਿ ਨਹੀਂ ਸਕਿਆ ਤਾਂ ਮੇ ਘਰ ਨਹੀਂ ਵੀ ਡਿੱਗਿਆ ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ ਉਕਰ ਕਾਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਉਹ ਕੰਮ ਹੀ ਨਾ ਆਈ ਇਹਦਾ ਪਹਿਲਾਂ ਕੀ ਕੀਤਾ ਜਾਂਦਾ ਸੀ ਨਹੀਂ ਜੀ ਇਹ 25 ਤੋਂ 30 ਵਾਲੇ ਚਾਹੁੰਦਾ ਹੈ ਇਹ 35 ਤੋਂ 75 ਵਾਲੇ ਚਾਹੁੰਦਾ ਹੈ ਇਹ 75 ਤੋਂ 76 ਵਾਲੇ ਚ ਇਦਾਂ 55 ਮੌਤਾਂ ਦੀ ਪੁਸ਼ਟੀ ਹੋਈ ਹੈ ਉਹਦੇ ਚ 42 ਕਰਾ ਨੂੰ ਪੈਸੇ ਮਿਲ ਚੁੱਕੇ ਨਹੀਂ ਆਲਰੇਡੀ 12 13 ਨਹੀਂ ਉਹਨਾਂ ਚੋ ਦੋ ਤਿੰਨ ਦੀ ਡੈੱਡ ਬਾਡੀਜ਼ ਨਹੀਂ ਮਿਲੀਆਂ ਦੋ ਤਿੰਨ ਦੇ ਵਾਰਿਸ ਨਹੀਂ ਹੈਗੇ ਮੈਂ ਸਾਰੇ ਡੀਸੀਆਂ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਹੀ ਹਾਂ ਇਹ ਗੱਲ ਸੋ 40 ਤੋਂ 45 ਦਿਨਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ ਤਾਂ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋ ਤੋਂ ਵੀ ਸ਼ੁਰੂ ਕਰ ਲਈਏ ਤਾਂ ਲਾਉਗੀ ਅਕਤੂਬਰ 20 ਤੋਂ ਬਾਅਦ ਦਿਵਾਲੀ ਅਕਤੂਬਰ 20 ਦੀ ਹੈ ਦਿਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ ਬੜਾ ਵੱਡਾ ਸੰਕਟ ਪੰਜਾਬ ਨੇ ਚੱਲਿਆ ਪਰ ਪੰਜਾਬ ਨੂੰ ਸੰਕਟ ਚੱਲਨੇ ਆਉਂਦੇ ਨੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਟਰਾਲੀਆਂ ਲੈ ਕੇ ਤੁਰਪੇ ਰਾਸ਼ਨ ਲੈ ਕੇ ਤੁਰਪੇ ਤਰਪਾਲਾਂ ਲੈ ਕੇ ਤੁਰਪੇ ਮੱਛਰਦਾਨੀਆਂ ਲੈ ਕੇ ਤੁਰਪੇ ਜੋ ਜੀ ਨੂੰ ਲੱਗਿਆ ਕਿ ਹਾਂ ਆਪਾਂ ਲੈ ਚਲਦੇ ਆਪਾਂ ਲੈ ਚਲਦੇ ਮੈਂ ਖੁਦ ਵੀ ਉਹਨਾਂ ਪਿੰਡਾਂ ਚੋਂ ਉਹ ਗਿਆ ਸੀ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ ਬਹੁਤ ਸਾਰੇ ਐਨ ਜੀਓਜ਼ ਨੇ ਆਰਟਿਸਟਾਂ ਨੇ ਸਮਾਜਿਕ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ ਕੈ ਸਿਤਾ ਪਗਾਮਿਆਂ ਨੂੰ ਨਹੀਂ ਭੁੱਖਾ ਮਰਨ ਦੇ ਦਸੀਂ ਆਪਣੇ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ ਨਾਲ ਨਾਲ ਇਹ ਵੀ ਸਖਤ ਦਾਇਤਾ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਪਰੰਪਰੇਜਾ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ ਤਾਂ ਕਾਰਵਾਈ ਹੋਊਗੀ ਸਖਤ ਕਾਰਵਾਈ ਹੋਊਗੀ ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਈਮਾਨੀ ਕਰੂਗਾ ਤਾਂ ਉਹ ਤੇ ਰਹਿਮ ਨਹੀਂ ਕੀਤਾ ਜਾਊਗਾ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦਾ ਲਾਣੇਦਾਰ ਹੋਣ ਦੇ ਨਾਤੇ ਜਦੋਂ ਮੈਨੂੰ ਦੁੱਖ ਵੀ ਆ ਪਰ थोड़ी संतुष्टि भी है कि सरकार कल नहीं सरकार ना बहुत सारे लोग खड़े मैं हस्पताल के बचों भी लाइव होकर कैबिनेट की मीटिंग लाता रहा चीफ सैकटरी साहब आए मेरे को सारा जायजा लिया डी जी पी साहब आते रहे ਮંત્રી ਸਾਹਿਬ ਖੁਦ ਰਹੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਨਾਲ ਮਤਲਬ ਮੈਂ ਇੱਕ ਗਲਤੀ ਬੜੀ ਸਖਤ ਸ਼ਬਦਾਂ ਹੀ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵਿੱਚ ਬਾੜ ਲੈਂਦੇ ਆ ਭਗਵੰਤ ਮਾਨ ਕਰਕੇ ਆਏ ਨਿਹੜ ਦੱਸੋ ਜੀ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਈ ਜੀ ਇਹ ਤੇਰੀ ਨਹੀਂ ਹਟਦੇ ਨਹੀਂ ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ ਭਗਵੰਤਪਨ ਦੇ ਨਾਲ ਆਦੋ ਬਸ ਆਮਾਨੀ ਪਾਰਟੀ ਦੇ ਨਾਲ ਆਦੋ ਬਸ ਸੋ 20000 ਰੁਪਏ ਪਰ ਏਕੜ ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜੂਗਾ ਤੇ 45 ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ ਆਪ ਹੱਥੀਂ ਅਸੀਂ ਇਸ ਪਵਿੱਤਰ ਪੰਨੂ ਦੇ ਕੰਮ ਦੇ ਵਿੱਚ ਆਪ ਹੱਥੀਂ ਅਸੀਂ ਚੈੱਕ ਫੜਾ ਕੇ ਆਵਾਂਗੇ ਸੀਐਮ ਰਲੀਫ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ ਹੈ ਉਹ ਵੀ 1 ਇੱਕ ਰੁਪਿਆ ਵਰਤਿਆ ਜਾਊਗਾ ਬਲਕਿ 1 ਰੁਪਈ ਨੂੰ 100 ਰੁਪਿਆ ਬਣਾ ਕੇ ਵਰਤਾਂਗੇ ਮੈਂ ਤੁਹਾਡੇ ذریعے ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਚਿਰ ਕੱਲੇ-ਕੱਲੇ ਘਰ ਨੂੰ ਕੱਲੀ-ਕੱਲੀ ਛੱਤ ਦੀ ਤਰੇੜ ਦਾ ਕੱਲੇ-ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ ਕੱਲੇ-ਕੱਲੇ ਪਸ਼ੂਤਾਂ ਦਾ ਜਿੰਨੇ ਚਿਰ ਪੈਸਾ ਨਹੀਂ ਮਿਲ ਜਾਂਦਾ ਮੈਂ ਨਾ ਚੈਨ ਨਾਲ ਸੌਂਗਾ ਨਾ ਮੈਂ ਕਿਸੇ ਅਧਿਕਾਰੀ ਨੂੰ ਸੌਣ ਦੇਵਾਂਗਾ ਕਿਉਂਕਿ ਇਹ ਜੰਗੀ ਪੱਧਰ ਤੇ ਕੰਮ ਕਰਾਂਗੇ ਮੈਡੀਕਲ ਕੈਂਪ ਸ਼ੁਰੂ ਹੋਗੇ ਤਾਂ ਕਿ ਕੋਈ ਬਿਮਾਰੀ ਨਾ ਫੈਲ ਜੇ ਬੜੇ ਬੜੇ ਕ੍ਰੂਸ਼ਲ ਦਿਨ ਨੇ ਹੁਣੇ ਤੇ ਬਹੁਤ ਸਾਰੇ ਪਿੰਡਾਂ 'ਚ ਕੈਂਪ ਲੱਗ ਵੀ ਚੁੱਕੇ ਨੇ ਤੇ ਹੁਣ ਥੋੜਾ ਪਾਣੀ ਕੱਢੂਗਾ ਤਾਂ ਪਸ਼ੂਆਂ ਦੀਆਂ ਪਿੰਜਰ ਮਿਲਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਉਦੋਂ ਪ੍ਰਬੰਧ ਡਿਪਲੀਕੇਸ਼ਨਸ ਨਾਲ ਡਿਟੇਲ ਚ ਗੱਲ ਹੋਈ ਹੈ ਫਿਰ ਡੀਸਿਲਟਿੰਗ ਵਾਸਤੇ ਜੀਸੀਬੀ ਵੀ ਲੈ ਲਿਆ ਸੀ ਕਿ ਜੇ ਕਿਸੇ ਦੇ ਕੋਲੇ ਟਰਾਲੀ ਹੈਗੀ ਹੈ ਪਰ ਉਹ ਕਹਿੰਦਾ ਭਰਨ ਭਰਾ ਕਿਵੇਂ ਮੈਂ ਤਾਂ ਅਸੀਂ ਆਪਣੇ ਵੱਲੋਂ ਜੀਸੀਪੀ ਦੇਵਾਂਗੇ ਜੀ ਦਾ ਖੇਤ ਉਹਦੀ ਰੇਤ ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪਦੇ ਖੇਤ ਚ ਮਿੱਟੀ ਚੱਕਣ ਦੀ ਇਜਾਜ਼ਤ ਹੈਗੀ ਇਸ ਵਕਤ ਘੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਿਹਾ ਪਰ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ ਕਿਉਂਕਿ ਕਾਫੀ ਦਿਨ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਸਫਾਈ ਦਾ ਕੰਮ ਵੀ ਤੇ 1 ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਹੈ 2 ਲੱਖ ਬੋਰੀ ਪਈ ਹੈ ਹਜੇ ਉਹ ਭਰ ਰਹੇ ਆ ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਹੈ ਕਈ ਵਾਰੀ ਆ ਉੱਥੇ ਜਾਇਆ ਨਹੀਂ ਜਾਂਦਾ ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਹੈ ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਬਨ ਨੂੰ ਜਿਹੜਾ ਸ਼ਕਤੀਸ਼ਾਲੀ ਕੀਤਾ ਜਾ ਮੈਂ ਫੇਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ ਕਿਸੇ ਨੇ ਕੋਈ ਚਾਦਰ ਵੀ ਭੇਜੀ ਤੀ ਕੰਬਲ ਭੇਜਤਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹੋ ਜਿਹੇ ਸੰਕਟਾਂ ਦੇ ਵਿੱਚ ਇੱਕ ਟੀਮਵਰਕ ਕੰਮ ਆਉਂਦਾ ਹੈ ਟੀਮ ਬਣਾ ਕੇ ਚੱਲੀਏ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਇਹ ਨਹੀਂ ਹੈ ਕਿ ਉਹ ਫਲਾਣਾ ਨਹੀਂ ਆਇਆ ਫਲਾਣਾ ਨਹੀਂ ਆਇਆ ਜਿਹੜਾ ਨਹੀਂ ਆਇਆ ਉਹਦਾ ਵੀ ਭਲਾ ਕਿਤੇ ਬਿਜ਼ੀ ਹੋਊਗਾ ਉਹ ਦੇ ਕੋ ਜਿਹੜਾ ਇਹ ਸੰਕਟ 'ਚ ਨਹੀਂ ਆਇਆ ਪੰਜਾਬੀ ਹੋਣ ਦੇ ਹੋਏ ਉਹ ਤੇ ਆਪਣੇ ਤੇ ਸੰਕਟ ਉਹ ਕੋਈ ਨਾ ਕੋਈ ਫਿਰ ਉਹ ਆਪਣੇ ਸੰਕਟ ਨੂੰ ਠੀਕ ਕਰ ਲਿਓ ਭਾਈ ਮੈਂ ਕੋਈ ਫਿਰ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨੇ ਪੰਜਾਬ ਦਾ ਦੁੱਖ ਮੰਤਰੀ ਬਣਨਾ ਪੈਣਾ ਉਹ ਪੰਜਾਬ ਦੇ ਦੁੱਖਾਂ 'ਚ ਸ਼ਰੀਕ ਹੋਣਾ ਪੈਣਾ ਹੈ ਸ਼ਾਮਲ ਹੋਣਾ ਪੈਣਾ ਹੈ ਸਿਆਣੇ ਕਹਿੰਦੇ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਸੁਮੇ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਇਸ ਧਰਤੀ ਦਾ ਅੰਨ ਖਾਦਾ ਇਸ ਧਰਤੀ ਨੇ ਇਸ ਸਮਾਜ ਨੇ ਐਡੇ ਵੱਡੇ ਨਾਮ ਮੈਦੀਆਂ ਸ਼ੋਹਰਤਾਂ ਦਿੱਤੀਆਂ ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਸ਼ਾਵਰ ਕਰਦੇ ਹਾਂ ਕਰਤੋਗੇ ਕਿਉਂਕਿ 1600 ਕਰੋੜ ਤੋਂ ਲਾਵਾ ਹੋਵੇ ਤੇ 12 ਹਜ਼ਾਰ ਕਰੋੜ ਤਾਂ ਅਲਰੇਡੀ ਪਿਆ ਪੰਜਾਬ ਕੋਲ ਹੈ ਬਸ ਆਹੀ ਦੁੱਖ ਹੈ ਜੀ ਬਸ ਆਮ ਆਦਮੀ ਪਾਰਟੀ ਨਾ ਪੈਸੇ ਦਿਓ ਜੀ ਆ ਸਿੱਧੂ ਹੀ ਦੇ ਦਿਓ ਜੀ ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹੋਂਦੇ ਉਹ ਵੀ ਬਿੱਟੂ ਉਹ ਗਾੜਾ ਗੱਡੀ ਕੇ ਮੈਨੂੰ ਉੱਥੇ ਕੌਣ ਕੌਣ ਬੈਠੇ ਸੀ ਅੱਗੇ ਸੁਨੀਲ ਜਾਖੜ ਪ੍ਰਧਾਨ ਭਾਜਪਾ ਰਵਨੀਤ ਬਿੱਟੂ ਮਾਈਗਰੇਟਡ ਟੂ ਭਾਜਪਾ ਜੈ ਇੰਦਰ ਕੋਰ ਮਾਈਗਰੇਟਡ ਟੂ ਭਾਜਪਾ ਫਤੇਜੰਗ ਬਾਜਵਾ ਮਾਈਗਰੇਟਡ ਟੂ ਭਾਜਪਾ ਉੱਤ ਮੈਨੂੰ ਭਾਜਪਾ ਦਾ ਕੋਈ ਲੱਗਿਆ ਨਹੀਂ ਉੱਥੇ ਸਾਰੇ ਤਾਂ ਕਾਂਗਰਸ ਬੈਠੇ ਸੀ ਅੱਗੇ मनप्रीत बादल मेनी टाइम्स माइग्रेटेड टू मेनी पार्टीज सुशील रिंकू माइग्रेटेड फ्रॉम आम आदमी टू भाजपा वो जोड़े असली भाजपा वाले से चौथी पंजी च बिठा रखे से बेचारे सारी कांग्रेस बैठी सी अगे ਸੁਨੀਲ ਜੱਕਰ ਸਾਹਿਬ ਕੀ ਕੰਮ ਕਰਦੇ ਆ ਅੱਜਕੱਲ੍ਹ? ਸਤੀਫਾ ਵੀ ਦੇਤਾ ਨਾ ਮੰਨਿਆ ਨਾ ਛੱਡਿਆ। ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ 3 ਸਾਲ ਹੋ ਗਏ ਅਸੀਂ ਅੱਗੇ ਵੀ ਗਾਹ ਆਵਾਂਗੇ। ਤੂੰ ਸਿੱਖ ਲਓ ਸਾਡੇ ਨਾਂ ਹੁਣ। ਨਾਂ ਆ ਸਿੱਖ ਲਓ। ਜੇ ਮੁੰਡਿਆਂ ਨੂੰ ਨਹੀਂ ਜਾਣਦੇ ਪੱਠੇ ਤੋਂ ਪੁੱਛ ਲਓ। ਛਾਨਿਆੜ ਤੋਂ ਦਿਲ ਨੂੰ ਹਰਾਇਆ ਸੀ ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ ਉਹ ਵੀ ਪਹਿਲਾਂ ਚੰਨੀ ਕਹਿਆ ਸੀ ਮੈਂ ਕਿ ਉਹ ਤੇ ਪਰਗੜ ਫੜ ਲਿਆ ਜੀ ਹੱਲੇ ਪਹਿ ਨਹੀਂ ਆ 12 12.5 ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ ਉਹਦਾ ਸਾਬ ਹੈ ਜੀ 22 23 ਚ 208 ਕਰੋੜ ਮਿਲੇ 61 ਕਰੋੜ ਰੁਪਏ ਖਰਚੇ ਸਾਡੀ ਆਪਣੇ ਕਿੰਨੇ ਹੋਰ ਦਾ ਰਹਦਿਆ 23 24 645 ਕਰੋੜ ਰੁਪਏ ਮਿਲੇ 400 21 ਕਰੋੜ ਰੁਪਏ ਖਰਚੇ 24 25 488 ਕਰੋੜ ਰੁਪਏ ਮਿਲੇ 72 ਕਰੋੜ ਰੁਪਏ ਖਰਚੇ 25 26 241 ਕਰੋੜ ਰੁਪਏ ਮਿਲੇ 140 ਕਰੋੜ ਰੁਪਏ ਖਰਚੇ 1582 ਕਰੋੜ ਰੁਪਏ ਐਸ ਡੀ ਆਰ ਐਫ ਫੰਡ ਚ ਮਿਲੇ 659 ਕਰੋੜ ਪਹਿਲੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪ ਦਾ ਪਹਿਲਾ ਆਇਆ ਹੈ ਉਹ 23 ਦੇ ਵਿੱਚ ਵੀ ਹੜਾਏ ਸੀ ਉਥੇ ਖਰਚ ਚੁੱਕੇ ਆ ਜੀ ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ ਪਹਿਲਾਂ ਹੀ ਬਹੁਤ ਪੈਸਾ ਪਿਆ ਜੀ ਤੇ ਜਿਹੜਾ ਪੰਜਾ ਹੈ ਜੀ ਉਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ ਬਾਦਸ਼ਾਹ ਪੋਤਰ ਮੁੰਡਿਆ ਸਾਹਿਬ ਨੇ ਇੱਕ ਫਿਗਰ ਬਾਦਸ਼ਾਹ ਪੋਤਰ ਮੁੰਡਿਆ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ 12128 ਕਰੋੜ ਦਾ ਕੋਸੋ ਕਿ ਐਸੀ ਡੋਟੀ ਮਾਫ ਕਰਦਾ ਸੋ ਉਹ ਉਹ ਫਿਗਰ ਕਿੱਥੋਂ ਆਈ ਤੁਸੀਂ ਜੀ ਉਹ ਜਿਹੜਾ ਸਾਹਮਣੇ ਟੋਟਲ 15000 ਆਈਸੀ 659 ਕਰੋੜ ਖਰਚ ਚੁੱਕੇ ਆ ਟੋਟਲ 15000 ਆਪਣੇ ਕੋ ਪਹੁੰਚੀ ਹੈ ਜੀ 15000 1582 ਕਰੋੜ ਰੁਪਏ ਉਹਦੇ ਚ 659 2 April 2022 ਤੋਂ ਹੁਣ ਤੱਕ ਉਹਦਾ ਜੀ ਕਹਿਣੇ ਹੀ ਆ ਪਹਿਲਾਂ ਤੋਂ ਕਾਂਗਰਸ ਪੀਲ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆਵੇ ਤੁਹਾਡੇ ਕੋਲ ਕਿੱਥੇ ਆ ਜੀ ਉਹ ਉਹ ਕਹਿਣਾ ਹੀ ਹੈ ਜੀ ਮੈਨੂੰ ਦੱਸੋ 1 ਮਿੰਟ ਪੀਐਮ ਦੇ ਅਡਰੈਸਸਟੋਰਸ ਵੀ ਲਿਖਿਆ ਹੋਇਆ ਹੈ ਸਗਾ 12 ਦਾ ਜੋਰ ਪਹਿਲਾਂ ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ ਆਰਡੀਐਫ ਹੈ ਰੂਰਲ ਡਿਵੈਲਪਮੈਂਟ ਫੰਡ ਉਸ ਵੇਲੇ ਸਾਰੇ ਕਾਂਗਰਸੀਏ ਅਜਨੇ ਦੇ ਨਾਂ ਲੈ ਲਈ ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ ਪੈਸਾ ਰੋਕ ਲਿਆ ਸਰਕਾਰ ਆਈ 22 ਚ ਅਸੀਂ ਉਹਨਾਂ ਕੋਲ ਗਏ ਆ ਡੀਐਫ ਦੇ ਪੈਸੇ ਦਿਓ ਜੀ ਕਹਿੰਦੇ ਪਹਿਲਾਂ ਵਿਧਾਨ ਸਭਾ ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ ਅਸੀਂ ਵਿਧਾਨ ਸਭਾ ਚ ਐਕਟ ਪਾਸ ਕੀਤਾ ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ ਉਹਨਾਂ ਨੂੰ ਕਿਧਰੇ ਹੋਰ ਵਰਤ ਕੇ ਅਸੀਂ ਐਕਟ ਪਾਸ ਕਰਕੇ ਉਸ ਤੋਂ ਬਾਅਦ ਗਏ ਉਹਨਾਂ ਕੋਲੇ ਪਿਊਸ਼ ਗੋਲਜੀ ਕੋਲੇ ਕਹਿੰਦੇ ਹੁਣ ਤਾਂ ਐਕਟ ਪਾਸ ਕਰਤਾ ਹੁਣ ਤਾਂ ਦਿਓ ਹਜੇ ਤੱਕ ਉਹ ਰੋਕ ਰੱਖਿਆ ਠੇ ਯਾਰ ਕੋਲ ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ ਇੱਕ ਵੀ ਪਹਿਲੀ ਗੱਲ ਤੇ ਆਉਣਾ ਨਹੀਂ ਨਹੀਂ ਮੈਂ ਨਹੀਂ ਆਉਂਦਾ ਜੇ ਆਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤਖਾਣੀ ਹੋਣੀ ਹੈ ਸੀਰ ਸਾਹਿਬ ਨੇ ਕੰਫਿਊਜ਼ਰ ਕਿਵੇਂ ਦੂਰ ਹੋ ਸਾਡੇ ਦੇ ਦੇ ਪੀਐਮ ਇਹ ਡਾਟਾ ਦਿੰਦੇ ਆ ਗਾਂ ਦੇ ਦੇਵਿੰਦਰੀਆ ਦਾ ਦੋਸਤੋ जिनका इंतजार आप कर रहे थे हमारे हर दिल अजीज नेता जिन्होंने पूरे भारत के अंदर मोहब्बत की दुकान खोलने का काम किया जम्मू से लेकर कन्याकुमारी तक अटक से लेकर कटक तक हर उस व्यक्ति के पास जाकर हर उस बहन के पास सुरेंद्र जी जी बोलेंगे, हाँ। जी बोलेंगे, वो वो मैं धन्यवाद मारा, मारा, मारा। हर व्यक्ति तक जाने का काम किया आज हमारे बीच है उसी कड़ी में हमारे भाई दिल्ली प्रदेश के अध्यक्ष देवेंद्र यादव जी ने भी उनसे प्रेरित होकर पूरे दिल्ली की सत्तर की सत्तर विधानसभाओं में हर व्यक्ति तक जाकर उस शख्सियत के जानने की कोशिश की और मैं एक परंपरा जो हमारी है अतिथि देव भाव उसके अंदर मैं हमारे राहुल गांधी जी के सम्मान में भाई हमारे यहाँ बावन गांव के प्रधान धीरे सिंह जी और प्रधान ईश्वर सिंह जी प्रधान जयप्रकाश जी से कहूंगा कि उन्हें पगड़ी पहनाकर स्वागत और अभिनंदन करें और भाई सुरेंद्र जी जो हमारे यहाँ प्रत्याशी हैं उनसे कहूंगा कि राहुल जी को माला पहनाकर उनका स्वागत और अभिनंदन करें उससे पहले मैं धीरे प्रधान और ईश्वर सिंह जी से प्रार्थना करूंगा कि वो राहुल गांधी जी का आप जोरदार तालियां बजा कर, अपनी तरफ से स्वागत करें हमारे गांव के प्रधान भाई धीरे जी जो बावनी के प्रधान है बावन गांव की अध्यक्षता कर रहे हैं वो राहुल जी को पगड़ी पहनाकर हम अभिनंदन और स्वागत कर रहे हैं मेरे जोर आप तमाम साथियों से प्रार्थना के आप जोरदार तालियां बजाकर उनका अभिनंदन और स्वागत करें ਅਬ ਹਮਾਰੇ ਸਾਥੀ